ਅੱਜ ਅਸੀਂ ਬਣਾਉਣ ਲੱਗੇ ਹਾਂ ਪੀਜ਼ਾ। ਪੀਜ਼ਾ ਬਣਾਉਣ ਵਾਸਤੇ ਆਪਾਂ ਨੂੰ ਚਾਹੀਦੀ ਹੈ ਸ਼ਿਮਲਾ ਮਿਰਚ, ਮੋਜ਼ਰੇਲਾ ਚੀਜ਼, ਮੱਕੀ ਦੇ ਦਾਣੇ, ਔਰਗੈਨੋ, ਪਿਆਜ਼ ਤੇ ਚਿੱਲੀ ਫਲੈਕਸ ਤੇ ਬੇਸ। ਇਸ ਤੋਂ ਇਲਾਵਾ ਆਪਾਂ ਨੂੰ ਕੜਾਹੀ ਚਾਹੀਦੀ ਹੈ। ਕੜਾਹੀ ਆਪਾਂ ਗਰਮ ਕਰਨ ਵਾਸਤੇ ਧਰ ਦਿੱਤੀ ਹੈ ਤੇ ਹੁਣ ਆਪਾਂ ਪੀਜ਼ਾ ਰੈਡੀ ਕਰਾਂਗੇ। ਸਾਰਾ ਸਿਸਟਮ ਤੁਹਾਨੂੰ ਦੱਸਾਂਗੇ ਕਿ ਕਿਸ ਤਰ੍ਹਾਂ ਆਪਾਂ ਘਰ ਹੋਮਮੇਡ ਪੀਜ਼ਾ ਬਣਾ ਕੇ ਖਾ ਸਕਦੇ ਹਾਂ। ਤਾਂ ਹੈ ਤੇਲ ਪਾਉਣ ਤੋਂ ਬਾਅਦ ਜਦੋਂ ਤੇਲ ਥੋੜ੍ਹਾ ਜਿਹਾ ਗਰਮ ਹੋ ਜਾਊਗਾ ਘਿਓ, ਤੇ ਇਸ ਦੇ ਵਿੱਚ ਆਪਾਂ ਪਿਆਜ਼ ਪਾਵਾਂਗੇ। ਠੀਕ ਹੈ, ਪਿਆਜ਼ ਪਾ ਦਿੱਤੇ। ਪਿਆਜ਼ ਪਾਉਣ ਤੋਂ ਬਾਅਦ ਆਪਾਂ ਸ਼ਿਮਲਾ ਮਿਰਚ ਪਾਵਾਂਗੇ। ਸ਼ਿਮਲਾ ਮਿਰਚ ਪਾ ਕੇ ਇਸ ਨੂੰ ਆਪਾਂ ਥੋੜ੍ਹੇ ਟਾਈਮ ਲਈ ਫਰਾਈ ਕਰਾਂਗੇ। ਇਸ ਵਿੱਚ ਥੋੜ੍ਹਾ ਥੋੜ੍ਹਾ ਨਮਕ ਪਾਵਾਂਗੇ ਆਪਾਂ, ਸਵਾਦ ਅਨੁਸਾਰ ਨਮਕ ਪਾਵਾਂਗੇ ਔਰ ਇਹਨੂੰ ਥੋੜ੍ਹਾ ਟਾਈਮ ਆਪਾਂ ਫਰਾਈ ਹੋਣ ਲਈ ਰੱਖ ਦੇਵਾਂਗੇ ਕੜਾਹੀ ਦੇ ਉੱਪਰ। ਨਾਲ ਆਪਾਂ ਇਹਦੇ ਵਿੱਚ ਇੱਦਾਂ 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 ਛੋਟੇ ਛੋਟੇ ਸੇਕ ਕਰ ਲਵਾਂਗੇ। ਇਹ ਤਾਂ ਕਰਦੇ ਹਾਂ ਕਿ ਆਪਾਂ ਨੂੰ ਥੱਲਿਓਂ ਜਿਹੜੀ ਭਾਫ ਵਗੈਰਾ ਉਹ ਸਾਰੀ ਉੱਪਰ ਜਿਹੜਾ ਲੱਗਾ ਮਟੀਰੀਅਲ ਆ ਉਹਦੇ ਉੱਪਰ ਸਾਰੀ ਚਲੀ ਜਾਵੇ। ਇਹਦੇ ਉੱਪਰ ਆਪਾਂ ਆਹ ਚਿੱਲੀ ਫਲੈਕਸ ਪਾਵਾਂਗੇ ਉੱਪਰ। ਚਿੱਲੀ ਫਲੈਕਸ ਇਹਦੇ ਚਾਰ ਚੁਫੇਰੇ ਪਾ ਦਿਆਂਗੇ। ਇਹ ਤੁਹਾਡੇ 'ਤੇ ਡਿਪੈਂਡ ਕਰਦਾ ਕਿ ਤੁਹਾਡੇ ਬੱਚੇ ਜ਼ਿਆਦਾ ਪਸੰਦ ਕਰਦੇ ਜਾਂ ਘੱਟ, ਪਰ ਮੈਂ ਘੱਟ ਪਾ ਰਿਹਾ। ਹੁਣ ਆਪਾਂ ਇਸ ਤੋਂ ਬਾਅਦ ਇਸ ਦੇ ਉੱਪਰ ਔਰਗੈਨੋ ਪਾਵਾਂਗੇ। ਇਸ ਤਰ੍ਹਾਂ ਕਰਕੇ ਔਰਗੈਨੋ ਪਾਵਾਂਗੇ। ਔਰਗੈਨੋ ਦੇ ਮੈਂ ਦੋ ਪਾਊਚ ਪਾ ਦਿੱਤੇ ਇਹਦੇ ਉੱਪਰ, ਕਿਉਂਕਿ ਇਹਦੇ ਨਾਲ ਇਹ ਟੇਸਟੀ ਬਣਦਾ ਹੈ। ਇੱਦਾਂ ਕਰਕੇ ਚੀਜ਼ ਇੱਦਾਂ ਕਰਕੇ ਪਾਵਾਂਗੇ। ਮੋਜ਼ਰੇਲਾ ਚੀਜ਼ ਆਪਾਂ ਬਿਲਕੁਲ ਲਾਸਟ 'ਤੇ ਪਾਵਾਂਗੇ। ਇਹਦੇ ਨਾਲ ਇਹ ਜਿਹੜਾ ਮਟੀਰੀਅਲ ਹੈ ਇਹਨੂੰ ਕੈਚ ਰੱਖਦਾ ਹੈ ਤੇ ਇਹਦਾ ਟੇਸਟ ਵੀ ਬਹੁਤ ਜ਼ਿਆਦਾ ਬਹੁਤ ਵਧੀਆ ਬਣਦਾ ਹੈ। ਤੇ ਅੱਜ ਬੱਚਿਆਂ ਦੀ ਫਰਮਾਇਸ਼ 'ਤੇ ਆਪਾਂ ਬਣਾ ਰਹੇ ਹਾਂ। ਬੱਚੇ ਛੁੱਟੀਆਂ ਕਰਕੇ ਕਹਿ ਰਹੇ ਕਿ ਪਾਪਾ ਸਾਨੂੰ ਕੁਛ ਸਪੈਸ਼ਲ ਬਣਾ ਕੇ ਦਿਓ, ਤਾਂ ਇਸ ਲਈ ਮੈਂ ਇਹਨਾਂ ਨੂੰ ਬਣਾ ਰਿਹਾ ਹਾਂ। ਇਹ ਹੁਣ ਆਪਣਾ ਪੀਜ਼ਾ ਜਿਹੜਾ ਹੈ ਉਹ ਪੱਕਣ ਲਈ ਰੈਡੀ ਹੋ ਗਿਆ ਹੈ। ਕਰਨ ਵਾਸਤੇ ਧਰੀ ਹੋਈ ਹੈ, ਉਹਦੇ ਵਿੱਚ ਆਪਾਂ ਇੱਦਾਂ ਥਾਲੀ ਰੱਖ ਦੇਵਾਂਗੇ। ਕਈ ਘਰਾਂ 'ਚ ਮਾਈਕ੍ਰੋਵੇਵ ਨਹੀਂ ਹੁੰਦਾ, ਸਾਡੇ ਹੈ, ਬਟ ਅਸੀਂ ਐਜ਼ ਏ ਜਿਨ੍ਹਾਂ ਘਰਾਂ ਵਿੱਚ ਨਹੀਂ ਹੈ ਉਹਨਾਂ ਲਈ ਅਸੀਂ ਇਹ ਬਣਾ ਕੇ ਦੱਸ ਰਹੇ ਹਾਂ। ਇਹ ਰੱਖਣ ਤੋਂ ਬਾਅਦ ਹੁਣ ਆਪਾਂ ਇੱਥੇ ਥੋੜ੍ਹਾ ਜਿਹਾ ਆਪਾਂ ਘਿਓ ਲਾ ਦਾਂਗੇ, ਕਿਉਂਕਿ ਜਿਹੜਾ ਪੀਜ਼ਾ ਬੇਸ ਹੈ ਇਹਦੇ ਨਾਲ ਨਾ ਚਿਪਕੇ। ਘਿਓ ਦੀ ਪਰਤ ਇੱਥੇ ਲਾ ਦਿਆਂਗੇ ਆਪਾਂ ਸਲੋ ਕਰਕੇ। ਘਿਓ ਦੀ ਪਰਤ ਲਾਉਣ ਤੋਂ ਬਾਅਦ ਹੁਣ ਲਾਸਟ 'ਤੇ ਆਪਾਂ ਕੀ ਕਰਾਂਗੇ? ਲਾਸਟ 'ਤੇ ਆਪਾਂ ਕੀ ਕਰਾਂਗੇ? ਆਪਾਂ ਪੀਜ਼ਾ ਜੋ ਆਪਾਂ ਰੈਡੀ ਕੀਤਾ ਇਹਨੂੰ ਆਪਾਂ ਚੱਕਾਂਗੇ ਔਰ ਆਪਣੇ ਹੱਥਾਂ ਦੀ ਮਦਦ ਦੇ ਨਾਲ ਇਹਨੂੰ ਇਸ ਥਾਲੀ ਵਿੱਚ ਰੱਖ ਦੇਵਾਂਗੇ। ਥਾਲੀ ਵਿੱਚ ਰੱਖਣ ਤੋਂ ਬਾਅਦ ਇਸ ਨੂੰ ਆਪਾਂ ਕੋਈ ਵੱਡੀ ਥਾਲੀ ਲੈ ਕੇ, ਇਸ ਤਰ੍ਹਾਂ ਜੋ ਵੱਡੀ ਥਾਲੀ ਹੈ ਉਹ ਲੈ ਵੱਡੀ ਥਾਲੀ ਲੈ ਕੇ ਇਸ ਕੱਟ ਕੇ ਦੁਬਾਰਾ ਨਾਲ ਢੱਕ ਦੇਵਾਂਗੇ ਔਰ ਇਹਨੂੰ 10 ਤੋਂ 15 ਮਿੰਟ ਭਾਫ ਵਿੱਚ ਬਣਨ ਦਿਆਂਗੇ। ਹੁਣ ਆਪਾਂ ਇਹਨੂੰ 10 ਤੋਂ 15 ਮਿੰਟ ਵੇਟ ਕਰਾਂਗੇ। ਹੋ ਰਹੀ ਹੈ, ਇਹਦੇ ਵਿੱਚ ਇੱਕ ਸਟੈਂਡ ਰੱਖ ਕੇ ਉੱਪਰ ਥਾਲੀ ਰੱਖੀ ਹੋਈ ਹੈ। ਹੁਣ ਅਸੀਂ ਤੁਹਾਨੂੰ ਇਹ ਦੱਸਾਂਗੇ ਇਸ ਤੋਂ ਬਾਅਦ ਵੀ ਇਹਨੂੰ ਕਿੱਦਾਂ ਪਕਾਉਣਾ ਔਰ ਇਸ ਪੀਜ਼ੇ ਨੂੰ ਜਿਹੜਾ ਉਹ ਜਿਹੜੀ ਇਸ ਥਾਲੀ, ਕੜਾਹੀ ਦੇ ਵਿੱਚ ਥਾਲੀ, ਉਹਦੇ ਉੱਪਰ 10 ਤੋਂ 15 ਮਿੰਟ ਸੇਕ ਲਵਾਉਣਾ ਅਤੇ ਇਹ ਮੈਲਟ ਹੋ ਜਾਏਗਾ, ਮਤਲਬ ਕਿ ਪੱਕ ਜਾਏਗਾ ਤਾਂ ਪੱਕਣ ਤੋਂ ਬਾਅਦ ਇਹ ਖਾਣ ਲਈ ਤਿਆਰ ਹੋ ਜਾਏਗਾ। ਜੇ ਸਾਡੀ ਰੈਸਪੀ ਸਾਰਿਆਂ ਨੂੰ ਵਧੀਆ ਲੱਗੀ ਹੈ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰੋ ਅਤੇ ਸਬਸਕ੍ਰਾਈਬ ਕਰਿਓ। ਧੰਨਵਾਦ ਜੀ ਸਾਰਿਆਂ ਨੂੰ ਬਹੁਤ ਬਹੁਤ। ਤਿਆਰ ਕੀਤਾ ਸੀ, ਪੀਜ਼ੇ ਨੂੰ ਤਿਆਰ ਕੀਤਾ, ਬੇਸ 'ਤੇ ਕਾਂਟੇ ਛੁਰੀਆਂ ਨਾਲ ਕਰਕੇ, ਉੱਪਰ ਡੈਕੋਰੇਸ਼ਨ ਕਰਕੇ, ਸਾਰਾ ਮਟੀਰੀਅਲ ਪਾ ਕੇ ਹੁਣ ਰੈਡੀ ਹੈ। ਅਤੇ ਇਸ ਤੋਂ ਬਾਅਦ ਅਸੀਂ ਇਹਨੂੰ ਥਾਲੀ ਦੇ ਵਿੱਚ ਪੱਕਣ ਲਈ ਰੱਖਾਂਗੇ। 10 ਤੋਂ 15 ਮਿੰਟ ਇਹਨੂੰ ਢੱਕਣ ਦੇ ਕੇ ਪਕਾਵਾਂਗੇ। ਇਸ ਤੋਂ ਬਾਅਦ ਇਹ ਬਣ ਜਾਏਗਾ ਅਤੇ ਖਾਣ ਲਈ ਤਿਆਰ ਹੋ ਜਾਏਗਾ। ਸਾਡੀ ਰੈਸਪੀ ਸਾਰਿਆਂ ਨੂੰ ਵਧੀਆ ਲੱਗੀ ਹੈ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ। ਇੱਦਾਂ ਹੀ ਹੌਸਲਾ ਅਫਜ਼ਾਈ ਮਿਲਦੀ ਹੈ ਅਤੇ ਘਰੇ ਨਵੀਆਂ ਨਵੀਆਂ ਡਿਸ਼ਾਂ ਬਣਾ ਕੇ ਖਾਂਦੇ ਰਹੋ। ਧੰਨਵਾਦ। ਆ ਦੇਖੋ ਜੀ, ਕੜਾਹੀ ਦੇ ਵਿੱਚ ਅਸੀਂ ਥਾਲੀ ਰੱਖੀ ਸੀ ਸਟੈਂਡ ਰੱਖ ਕੇ ਅਤੇ ਪੀਜ਼ਾ ਬਿਲਕੁਲ ਤਿਆਰ ਹੋ ਗਿਆ, ਖਾਣ ਯੋਗ ਹੋ ਰਿਹਾ ਅਤੇ ਹੁਣ ਅਸੀਂ ਇਹਨੂੰ ਖਾਣ ਲਈ ਪਰੋਸਾਂਗੇ। ਦੇਖੋ, ਬਹੁਤ ਵਧੀਆ ਬਣਿਆ ਹੈ ਪੀਜ਼ਾ। ਬੱਚਿਆਂ ਨੂੰ ਛੁੱਟੀ ਸੀ ਅਤੇ ਇਸ ਕਰਕੇ ਅਸੀਂ ਬਣਾਇਆ ਸੀ। ਦੇਖੋ, ਪੂਰੀ ਪੀਜ਼ਾ ਪੂਰਾ ਖਾਣ ਲਈ ਤਿਆਰ, ਮੈਲਟ ਹੋ ਚੁੱਕਿਆ ਹੈ।